25ਵਾਂ ਗਲਾਸ ਆ ਇਹਦਾ ਅੱਜ।
20 420 ਕਿਹੜਾ?
ਧੋਣ ਨਹੀਂ ਚਿੱਟੀ ਹੋਈ ਦੋਨਾਂ ਭਰਾਵਾਂ ਦੀ। ਸੱਚੀ ਤੇਰੀ ਲੜਾਈ ਚੱਲਦੀ Tolu Molu ਨੂੰ। Welcome back to my YouTube channel Ajay Sham 84 ਵਾਲੇ YouTube channel 'ਚ ਸਵਾਗਤ ਕਰਦੇ ਆ। ਲੋ ਜੀ, ਆਪਣਾ ਹੈਗਾ ਅੱਜ ਬਲੌਗ, ਮੇਲਾ ਹੈਗਾ ਬਾਬਾ ਨੇਹ੍ਹ ਪੀਰ ਜੀ ਦਾ। ਬਲੌਗ ਬਣਾਉਣਾ ਨਹੀਂ ਸੀ, ਮੁੰਡੇ ਕਹਿੰਦੇ ਬਣਾਉਣਾ ਵਾ ਐਤਕੀ। ਤੇ ਚਲੋ ਇੱਧਰ ਅਲੀ ਹੁਣੇ ਆ, ਅਲੀ ਦਾ ਜਗਾਂਡਾ ਮੈਨ। ਕੌਣ ਆ ਤੂੰ? ਇਹ ਕੀ ਆ? ਵੀਡੀਓ ਬਣਦੀ ਪਈ ਆ ਬਲੌਗ ਵਾਲੀ। ਆ ਭਾਜੀ ਹੁਣੇ ਆਪਣੇ ਇੱਧਰ ਜੀਵਨ ਦਾ ਜੌਨ। ਕੌਣ ਆ ਜੀਵਨ? ਜੀਵਨ ਜੌਨ ਤੇ ਅਲੀ ਅਜਗਰ ਹੁਣੇ। ਤੇ ਹੁਣ ਆਪਾਂ ਮੇਲਾ ਦਿਖਾਉਂਦੇ ਆ ਤੇ ਕਮਲ ਦੇ ਫੋਨ 'ਚ ਆਪਾਂ ਲੱਗੇ ਆ ਬਣਾਉਣ Tolu Molu, ਠੀਕ ਆ। ਇਹ ਟਵਿੰਸ ਆ, ਇਹਨਾਂ ਦਾ ਪਤਾ ਨਹੀਂ ਲੱਗਣਾ, ਠੀਕ ਆ, ਕਿਹੜਾ ਆਣ ਕੇ ਬੁਲਾ ਜਾਂਦਾ ਕਿਹੜਾ ਨਹੀਂ। ਤੇ ਬਾਕੀ ਹੁਣ ਮੇਲੇ ਦਾ ਦਿਖਾਉਂਦੇ ਆਪਾਂ। ਲੋ ਜੀ, ਠੰਡੇ ਦਾ ਲੰਗਰ ਲੱਗਾ ਹੋਇਆ, 25ਵਾਂ ਗਲਾਸ ਆ ਇਹਦਾ। ਆ ਜਦੋਂ ਮੈਂ ਠੰਡਾ ਪੀਣਾ ਨਹੀਂ ਹਟਦਾ।
ਇੱਕ ਆ ਵੀ ਆ, ਆ ਦੇ।
ਵੀ ਆ ਇੱਕ। ਬਾਈ ਇਹਨਾਂ ਨੇ ਸ਼ੂਗਰ ਨਾ ਕਰਾ ਲੈਣਾ ਬਸ, ਹੋਰ ਕੋਈ ਗੱਲ ਨਹੀਂ। ਤੇ ਕਮਲ ਨੂੰ ਦਿਖਾ ਦੇ ਸਾਰਾ ਮੇਲਾ ਹੁਣ।
ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਕਿਉਂਕਿ ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ।
ਸਾਡੇ ਬੌਬੀ ਜੀ ਤੋਂ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਤੋਂ ਬਾਅਦ ਹੈਪੀ ਲਾਧੜਾ ਜੀ ਤੋਂ ਨਾਲ ਦੂਜੇ ਉਹਨਾਂ ਦੇ ਮਿਊਜ਼ਿਕ ਪਰਿਵਾਰ ਨੂੰ ਬੇਨਤੀ ਹੈ ਬਿਲਕੁਲ ਲੱਗ ਕੇ ਆ ਜਾਣ।
ਲੋ ਜੀ, ਮੇਲਾ ਬਹੁਤ ਵਧੀਆ ਹੋ ਰਿਹਾ। ਆਪਣੇ ਸ਼ੀਦੂ ਅਜਗਰ ਹੁਣੇ ਵੀ ਦਿਖਾ ਦਿਓ ਮਾੜੇ ਜਿਹੇ। ਹਾਂ, ਬਹੁਤ ਵਧੀਆ, ਬਹੁਤ ਵਧੀਆ ਬਾਬੇ ਦਾ ਮੇਲਾ ਹੋ ਰਿਹਾ ਸਾਹਿਬ ਹੁਣੇ। ਤੇ ਮੇਲਾ ਬਾਬਾ ਨੇਹ੍ਹ ਪੀਰ ਦਰਬਾਰ, ਪਿੰਡ ਸ਼ਾਮ 84 ਤੋਂ।
ਧੰਨਵਾਦ ਹੈ ਬਹੁਤ ਸਾਰਾ ਮਾਣ ਸਤਿਕਾਰ ਸਾਡੇ ਬੈਠੀ ਪ੍ਰਧਾਨ ਪਰਿਵਾਰ ਦੀ ਸੇਵਾਵਾਂ ਆਈਆਂ ਨੇ, ਤੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਲੌਗ ਬਣਾਉਣਾ ਨਹੀਂ ਸੀਗਾ, ਮੁੰਡੇ ਕਹਿੰਦੇ ਭਾਜੀ ਬਲੌਗ ਚਾਹੀਦਾ, ਬਲੌਗ ਚਾਹੀਦਾ।
ਤੇ ਹੋਰ ਵੀ ਜਿਹੜੀਆਂ ਸੇਵਾਵਾਂ ਆਈਆਂ ਨੇ, ਸਾਰਿਆਂ ਦਾ ਧੰਨਵਾਦ ਹੈ।
ਤੇ ਹੁਣ ਬਲੌਗ ਤੇ ਬਲੌਗ ਆਇਆ ਕਰਨਗੇ।
ਤੋ ਇਹਨਾਂ ਤੋਂ ਬਾਅਦ ਸਾਡੇ ਸਤਿਕਾਰਯੋਗ ਹੈਪੀ ਲਾਦੜਾ ਜੀ ਉਹ ਹਾਜ਼ਰੀ ਦੇਣਗੇ।
ਕਿਉਂ ਨਹੀਂ ਆਉਣਗੇ ਬਲੌਗ? ਤੂੰ ਤਾਂ ਦੀਦਾ ਹੀ ਨਹੀਂ ਪਿਆ।
ਔਰ ਸਾਡੇ ਜਿਨ੍ਹਾਂ ਨੇ ਸੰਗਤ ਨੂੰ ਠੰਡਾ ਛਕਾਇਆ ਹੈ, ਉਹ ਬੇਨਤੀ ਕਰਦਾ ਸਾਡੇ ਵੀਰ ਆ ਕੇ ਸਨਮਾਨ
ਆਉਣਗੇ, ਬਸ ਸਹੀ ਆ। ਚੁੱਕੋ ਮਹਾਰਾਜ, ਜਿਹਨਾਂ ਦੇ ਫੋਨ ਤੋਂ ਬਲੌਗ ਬਣ ਰਿਹਾ, ਇੱਕ ਉਹਦੇ ਚੋਂ ਬਣ ਰਿਹਾ, ਇੱਕ ਇਹਦੇ ਚੋਂ ਬਣ ਰਿਹਾ, ਉਹ ਪਹੁੰਚੇ ਨੇ ਸਾਡੇ ਕੋਲ।
ਤੋ 2-4 ਮਿੰਟ ਸੰਗਤ ਪ੍ਰਸ਼ਾਦੇ ਦੀ ਸੇਵਾ ਤੋਂ ਬਾਅਦ ਹਾਜ਼ਰੀ ਹੋਵੇਗੀ। ਉਹਨਾਂ ਤੋਂ ਬਾਅਦ ਸਾਡੇ ਲੱਕੀ ਲਾਦੜਾ ਜੀ, ਆਪ ਜੀ ਦੀ ਦੋ ਤਿੰਨ ਹਾਜ਼ਰੀਆਂ ਦੀਆਂ ਸਾਡੇ ਗੀਤਾਂ ਦੀ
ਮੁੰਡੇ ਤੇਰੇ ਕੰਮ ਦੀ ਚੀਜ਼ ਆ ਮੇਰੇ ਕੋਲ ਇੱਕ।
27ਵਾਂ ਗਲਾਸ ਆ।
ਇੱਕ ਵਾਰ ਫਿਰ ਨਹੀਂ ਚਾਹੁੰਦੇ।
27ਵਾਂ ਗਲਾਸ ਆ ਇਹਨਾਂ ਦਾ, ਸਾਲੇ ਠੰਡਾ ਪੀਣੋਂ ਨਹੀਂ ਹਟਦੇ।
ਹਾਜ਼ਰੀ ਜੋ ਵੀ 17 ਜੀ,
ਇਹ ਤੁਹਾਨੂੰ ਬਾਥਰੂਮ ਵੀ ਇਹੀ ਰੰਗ ਦਾ ਆਉਣਾ ਵਾ, ਦੇਖ ਮਿਕਸ ਹੀ ਆਉਣਾ ਵਾ, ਵਿੱਚੇ ਚਿੱਟਾ, ਵਿੱਚੇ ਹੀ ਕਾਲਾ, ਵਿੱਚੇ ਇਹ ਵਾਲਾ।
ਦੀ ਹਾਜ਼ਰੀ ਹੋਵੇਗੀ ਸਾਰਿਆਂ ਦੀ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ।
ਸਾਲਿਓ ਬੱਸ ਕਰੋ।
ਤੋ ਇੱਕ ਹਾਜ਼ਰੀ ਸਿਰਫ ਇੱਕ ਕਵਾਲੀ ਵਾਸਤੇ ਸਾਡੇ ਸ਼ਰਮਾ ਜੀ ਤੋਂ ਪਿਆਰ ਦਾ ਸਬੂਤ ਦੇਣਾ ਸਾਡੇ ਕੋਲ ਕਾਲੀ ਸ਼ਾਹ, ਬਹੁਤ ਸਾਰਾ ਮਾਣ ਸਤਿਕਾਰ ਬਾਬਾ ਝਾਂਜਰ ਸ਼ਾਹ, ਬਾਬਾ ਜੀਤ ਸਿੰਘ ਬਾਲੀ ਜੀ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਨਾਲ ਬਣਿਆ ਰਹਿੰਦਾ ਹੈ।
ਲੋ ਜੀ, ਮੇਲਾ ਚੱਲਦਾ ਪਿਆ ਵਾ ਆਪਣੇ ਸਿੱਧੂ ਹੁਣੇ।
ਔਰ ਸਾਡੇ
ਹੁਣ ਨਾ ਆਪਾਂ ਰੈਪ ਸੁਣਾਂਗੇ ਵਿੱਕੀ ਦਾ। ਆ ਮੈਂ ਯਾਰੀ ਆ ਦੇ ਵਿੱਚ ਰੈਪ। ਇੱਧਰ ਆ ਜਾ ਆਪਣੇ ਆਪ ਹੀ।
ਸਾਲਿਆ ਨੈਟ ਤੇ ਚੜ ਜਾਂਦਾ ਉਧਰੋਂ ਕੁੜੀਆਂ ਵੀ ਗਾਲਾਂ ਕੱਢ।
ਨੈਟ ਦੇ ਬਲੌਗ ਹਾਲਿਆ ਇਹ ਹੈਗਾ ਵਿੱਕੀ, ਸਾਡੇ ਬਚਪਨ ਦਾ ਯਾਰ ਆ। ਇਕੱਠੇ ਪਤੰਗ ਚੜ੍ਹਾਏ ਆ ਤੇ ਇਕੱਠੇ ਹੀ ਭਰਾਈ। ਤੇ ਵਿੱਕੀ ਦਾ ਦੇ ਬਾਂਟੇ ਵੀ ਇਕੱਠੇ ਖੇਡੇ। ਰੈਪ ਸੁਣਾ, ਰੈਪ ਸੁਣਾ ਇੱਕ।
ਪੂਰੀ ਫੀਲਿੰਗ ਲਈਦੀ ਆਈ।
ਕਿਉਂ ਅਲੀ, ਸਹੀ ਗੱਲ, ਰੈਪ ਸੁਣਾ। ਉਹ ਅਲੀ ਦਿਖਾ ਦੋ, ਇਹ ਆਉਣਾ ਹੀ ਨਹੀਂ ਇੱਥੇ, ਇਹਦੇ ਵੀ ਟੈਨਸ਼ਨ ਲੈ।
ਉਹ ਅਲੀ ਅਸਗਰ ਆ ਸਾਡਾ।
ਤੇ ਰੈਪ ਸੁਣਾ ਇੱਕ ਮਾੜਾ ਜਿਹਾ ਵਧੀਆ ਜਿਹਾ, ਜਦ ਤੱਕ ਉਹ ਸਾਜੀ ਸੈੱਟ ਕਰਦੇ ਪਏ ਆ ਨਾ ਵਿੱਕੀ।
ਹੈਲੋ ਭਾਜੀ, ਮੈਂ ਬੇਨਤੀ ਕਰਾਂਗਾ ਸਨਮਾਨ ਸਾਡੇ ਕਮਲਾਲ ਜੀ
ਰੈਪ ਹਲੇ ਨਹੀਂ ਮਾੜਾ ਜਿਹਾ।
ਨਹੀਂ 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 ਨਹੀਂ, ਹਾਲੇ ਹਾਲੇ ਵਾਲਾ ਕੰਮ ਕੋਈ ਨਹੀਂ।
ਬਹੁਤ ਸਨਮਾਨ ਬਾਬਾ ਜੀ ਦੇ ਨਾਂ ਤੇ।
ਉਹ ਮੇਲੇ ਦੇ ਵਿੱਚ ਦਿੱਕਤ ਨਹੀਂ, ਉਹ ਜਿੰਨਾ ਤੱਕ ਸਾਜੀ ਸੈੱਟ ਹੁੰਦੇ ਪਏ ਆ।
ਤੇ ਜਿਨ੍ਹਾਂ ਨੇ ਠੰਡੇ ਦੀ ਛਬੀਲ ਲਾਈ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਹਾਸਲ ਕਰਨ ਜੀ।
ਤੂੰ ਸੁਣਾ, ਚੱਲ ਚੱਲ, 1 2 3 ਚੱਲ।
ਠੰਡੇ ਦੀ ਛਬੀਲ ਵਾਲੇ ਹੈਪੀ ਜੀ, ਹੈਪੀ ਭਾਜੀ,
ਰੈਪ ਯਾਰ ਸੁਣ।
ਨਹੀਂ, ਮੈਂ ਤੈਨੂੰ ਕਿਹਾ ਨਹੀਂ ਸੁਣਾਵੇ।
ਆ ਜਾਓ ਜੀ ਜਲਦੀ, ਤੁਹਾਨੂੰ ਗੁਜ਼ਾਰਿਸ਼ ਕਰਨਾ ਹੈਪੀ ਜੀ।
ਹਾਂ, ਇੱਥੇ ਕੋ।
ਇੱਥੇ ਕਾ ਜਾ ਤੂੰ, ਉਹ ਉੱਥੇ ਛੱਡ। ਦੇਖੀ ਕਮਲ ਵੀ ਵਧੀਆ ਬਣਦਾ ਹੋਵੇ ਤੇ ਕੋਈ ਵੀ ਬੋਹੇਮੀਆ ਦਾ ਸੁਣਾ ਵਿੱਚ ਦੋ ਤਿੰਨ ਜਿਹੜੇ ਆਪਣੇ ਕੋ ਵੀ ਇਹਦਾ ਰਿਕਾਰਡ ਕਰਨੇ ਆ ਅਸੀਂ ਵਿੱਕੀ ਦੇ
ਹਾਂਜੀ।
ਗਲਾਸ ਫੜਾ ਦੇ ਕੇ ਚਾਹ ਦਾ।
ਰੈਪ, ਭਾਵੇਂ ਅਲੀ ਕਾ।
ਲੈ ਭਰਾ ਦੇ ਨਾਂ ਤੇ ਰੈਪ ਗਾਉਣ ਲੱਗਾ।
ਸੁਣ, ਸੁਣੋ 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 ਹੁਣ।
420 420, ਗਲੀ ਗਲੀ ਚ ਮੁੰਡੇ ਕਰਨ ਮੇਰੀ ਰੀਸ, ਹਲੇ ਮੇਰੇ ਮੁਕਾਬਲੇ ਦਾ ਜੰਮਿਆ ਨਹੀਂ।
ਹਰ ਇੱਕ ਹਰ ਕਿਆ ਬਾਤ ਹੈ ਜੀ, ਬਹੁਤ ਵਧੀਆ ਸਾਊਂਡ ਹੈ ਜੀ। ਔਰ ਹਜ਼ੂਰ ਮੁਕੱਦਸ ਦਰਬਾਰ ਸੱਚੀ ਸਰਕਾਰ ਪੀਰ ਬਾਬਾ ਨੇਹ੍ਹ ਪੀਰ ਸਰਕਾਰ ਔਰ ਤਮਾਮ ਫਕੀਰ ਸਾਹਿਬਾਨ ਸਾਡੇ ਗੁਰੂ ਲੋਕ ਰੱਬ ਲੋਕ ਚਲੇ ਗਏ ਨੇ, ਤੇ ਬੜੇ ਭਰਾਵਾਂ ਨੇ ਕਿਉਂਕਿ ਮੇਲੇ ਫਕੀਰਾਂ
ਗੱਲਾਂ ਕਰਦੇ ਚਾਰ ਮੁੰਡੇ ਬਣਦੇ ਸਟਾਰ, ਆਪਾਂ ਇੱਥੇ ਹਾਂਗਕਾਂਗ ਤੋਂ ਮੇਰੀ ਗੱਡੀ ਕਰਨ ਵਾਰ। ਸ਼ਹਿਰ ਦੀਆਂ ਗਲੀਆਂ ਚ ਉੱਠਿਆ ਵਾਰਾ ਮੈਂ, ਕਿਸੇ ਚ ਪੁੱਛਿਆ ਜੀ ਕਿੰਨਾ ਮੈਂ ਸਹਾਰਾ ਮੈਂ ਯਾਰ
ਉਹਦਾ ਮੈਕ
ਫਕੀਰਾਂ ਦਾ
ਕਾਰੋਬਾਰ
ਬੰਦ ਕਰਕੇ ਆਈ ਮੜ ਜਾ ਪਿੱਛੇ ਵਾਲੇ ਦਾ।
ਰੱਬ ਵਰਗੀ ਸੂਰਤ ਬੈਠੀ ਏ।
ਯਾਰੀਆਂ ਨੇ ਠੀਕ ਹੈ ਪਰ
ਇਹਨੂੰ ਫੜਾ ਦੇ ਯਾਰ।
ਹਜ਼ਰਤ ਪੀਰ ਬਾਬਾ ਸ਼ਾਮੀ ਸ਼ਾਹ ਸਰਕਾਰ
ਇਹ ਵਿੱਕੀ ਨੂੰ ਹੀ ਲੈ ਕੇ ਆਈ।
ਗੁਜ਼ਾਰਾ ਹੈ। ਆ ਭਰਾ ਦੋ ਤੇ ਰੈਪ ਗਾ
ਹਜ਼ੂਰ ਦੇ ਮੁਕੱਦਸ ਦਰਬਾਰ ਦੇ ਮੁੱਖ ਸੇਵਾਦਾਰ ਗੱਦੀ ਨਸ਼ੀਨ
ਆ ਇੱਕ ਹੋਰ, ਇੱਕ ਹੋਰ। ਉਹ ਨੈਟ
ਯਾਰ, ਨੈਟ ਤੇ ਨਾ ਬਾਈ
ਸਰਕਾਰ ਬਾਬਾ ਪ੍ਰਿਥੀ ਸਿੰਘ ਵਾਲੀ
ਤੇ ਪਾਉਣਾ ਹੀ ਨਹੀਂ। ਨੈਟ ਕਿਹੜੀ ਚੀਜ਼ ਆ?
ਲੀਕ ਹੋ ਜਾਂਦਾ ਯਾਰ, ਲੀਕ
ਨੈਟ ਕੋਈ ਦੁਨੀਆ 'ਚ ਹੈਗੀ ਕੋਈ ਚੀਜ਼?
ਬਾਸਾਂ ਵਾਲੀ ਸਰਕਾਰ ਹਜ਼ਰਤ
ਲੀਕ ਹੋ ਜਾਣਾ।
ਲੀਕ ਹੋ ਜਾਣਾ ਇਹਦਾ ਰੈਪ, ਲੀਕ ਹੋ ਜਾਣਾ ਯਾਰ, ਅਸੀਂ ਪਾਉਣਾ ਨਹੀਂ।
ਮੁਹੰਮਦ ਬਿਨ ਕਾਸਿਮ ਸੱਚੀ ਸਰਕਾਰ ਦਰਬਾਰ ਦੇ
ਅੱਛਾ, ਇੱਕ ਹੋਰ
ਸਾਲਿਓ ਪੈਸੇ ਨਾ ਮਰਵਾ ਦਿਓ ਤੁਸੀਂ ਉਹਦੇ।
ਮੁਕੱਦਸ ਨੌਸੀਨ ਗੱਦੀ ਨਸ਼ੀਨ ਬਾਬਾ ਸਾਬਿਰ ਸ਼ਾਹ ਸਰਕਾਰ,
ਪੈਸੇ ਇਹਦੇ ਬਸ। ਬੋਹੇਮੀਆ ਨੇ ਸਪੈਸ਼ਲ ਆਉਣਾ ਇਹਦੇ ਲਈ।
ਹੁਣ ਉਹਨੇ ਭਰਾ ਨੇ ਸੁਣਾਉਣਾ।
ਪੀਰ ਬਾਬਾ ਸ਼ਰਦਾ ਸਿੰਘ ਕੋਲ ਇਹਨਾਂ ਦਾ ਮੇਲਾ
ਹਾਂ, ਬਸ ਐਵੇਂ
ਬੋਹੇਮੀਆ ਨੇ ਸਪੈਸ਼ਲ ਇਹਨੂੰ ਮਿਲਣ ਆਉਣਾ ਕੈਲੀਫੋਰਨੀਆ ਤੋਂ।
18 19 ਜੂਨ ਨੂੰ ਜਿਹੜੀ ਹਾਜ਼ਰੀ ਲੱਗੀ ਹੈ।
ਸਾਲਾ ਮੈਂ ਤਾਂ ਬੂਟ ਲਾਉਣ
ਗਲਾਸ ਉੱਤੇ ਫੇਰ ਚੱਕ
ਸਾਡੇ
ਲਈ ਨਹੀਂ ਆਇਆ।
ਲਿਆ ਉਹਨੇ।
ਹੈ ਓਏ, ਆ ਗਲਾਸ ਫੇਰ ਚੱਕ।
ਰਾਜਕੁਮਾਰ ਸਿੰਘ ਜੀ ਉਹ ਵੀ ਬੈਠੇ ਨੇ ਔਰ ਬਾਬਾ ਝਾਂਗਰ ਸ਼ਾਹ ਜੀ,
ਓ ਭਰਾਵਾ, ਬੱਸ ਕਰਦੇ, ਓ ਬੱਸ ਕਰਦੇ।
ਸਰਕਾਰ ਜੀ
ਤੁਹਾਨੂੰ ਬਾਥਰੂਮ ਹੀ ਇਦਾਂ ਦੇ ਆਉਣਾ, ਇੱਕ ਕਾਲਾ, ਲਾਲ, ਆਹ ਦੇਖੀ ਆ ਸੰਤਰੀ, ਚਿੱਟਾ, ਦੇ ਲੋ।
ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਜੱਗੀ ਸ਼ਾਹ ਜੀ ਔਰ ਬਾਬਾ ਪਾਲਾ ਸਰਕਾਰ ਸਾਰੀ ਤੋਂ ਔਰ ਬਾਬਾ ਬੋਬੀ ਜੀ ਸਾਈਂ ਜੀ ਨੇ ਵੱਲੋਂ ਬੋਰਡ ਵੱਲੋਂ ਤੋ ਸਰਕਾਰ ਹਾਜ਼ਰੀ ਲਈ ਅਕੀਦਤ ਵਾਲਾ ਝੋਲਾ ਹੈ।
ਆਪਾਂ ਨਾ ਦੁਨੀਆ ਤੇ ਸਾਰੀਆਂ ਚੀਜ਼ਾਂ ਟਰਾਈਆਂ ਕਰ ਲਈਆਂ ਇਹਨਾਂ ਨੇ, ਪਰ ਇਹਨਾਂ ਦੀ ਧੌਣ ਨਹੀਂ ਚਿੱਟੀ ਹੋਈ ਦੋਨਾਂ ਭਰਾਵਾਂ ਦੀ। ਨਿੰਬੂ ਵੀ ਰਗੜ ਲਏ, ਕੌਫੀ ਵੀ ਰਗੜ ਲਈ, ਡੀ ਟੈਨ ਵੀ ਕਰਾਤਾ, ਕੋਲਗੇਟ ਵੀ ਕਰਾਤਾ।
ਅੱਜ ਫਿਰ ਮੈਂ
ਮਾੜੀ ਜਿਹਾ ਦਿਖਾ ਦੇ।
ਤੇਰੀ ਵੀ ਤੇਰੀ ਹੈ।
ਤੇ ਸੱਚੀ ਕਹਿੰਦਾ ਮੇਲੇ ਦੇ ਕੀ ਕੀ ਇਹ ਕਹਿੰਦਾ ਮੈਂ ਕੋਲਗੇਟ ਵੀ ਲਾਈ, ਨਿੰਬੂ ਵੀ ਰਗੜਿਆ, ਡੀ ਟੈਨ ਵੀ ਕਰਾਈ, ਬਲੀਚ ਵੀ।
ਗੱਲ ਮੁਰਸ਼ਿਦ ਦੀ ਹੈ ਬਾਬਾ ਝਾਂਗਰ ਸ਼ਾਹ ਜੀ, ਕਿ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ, ਬਸ ਹੋਰ ਕੁਝ ਨਹੀਂ ਚਾਹੀਦਾ, ਬਸ ਤੁਹਾਨੂੰ ਵੇਖੀ ਜਾਵਾਂ ਸਾਰੀ ਦਿਹਾੜੀ।
ਹੁਣ ਕੁਝ ਨਹੀਂ ਕਰਨਾ, ਵਾਲੀ ਤਾਰਾਂ ਵਾਲਾ ਬੁਰਸ਼ ਲੈ ਲੈਣਾ ਆਪਾਂ।
ਗੱਲ ਮੁਰਸ਼ਿਦ ਦੀ ਹੈ ਕਿ ਮੁਰਸ਼ਿਦ ਦੀ ਸੂਰਤ ਤੋਂ ਸੋਹਣੀ ਦੁਨੀਆ ਵਿੱਚ ਸੂਰਤ ਨਹੀਂ ਹੈ ਕਿ ਖੁਦਾ ਨੇ ਖੁਦ ਬਣਾਈ ਹੈ ਮੇਰੀ ਸਰਕਾਰ ਕੀ ਸੂਰਤ।
ਇਹ ਇੱਕ ਤੇ ਤੂੰ ਲੱਗ ਜਾਣਾ। ਆਹ ਧੌਣ ਦੇਖ ਲਓ ਮਾੜੀ ਜੀ ਇਹਦੀ, ਆਹ ਧੌਣ। ਜਿੱਦਾਂ ਮਰਜ਼ੀ ਲੋਕਾਂ ਨੂੰ ਪਤਾ ਵਾ ਤੂੰ ਕਿਹਦਾ ਭਰਾ ਵਾ।
ਬਾਬਾ ਸਾਬੀ ਸ਼ਾਹ ਜੀ, खुदा ने खुद बनाई है मेरी सरकार की सूरत, वो खुद ही देखता होगा मेरे दिलदार की सूरत।
ਤੇ ਓਏ ਚੱਲ ਸਾਲਾ, ਆ ਤਾਂ ਜੀਤਾ ਆ ਗਿਆ, ਜੀਤਾ
हसीं तो और भी है दुनिया में
ਬਲੌਗ ਚ ਨਵਾਂ ਬੰਦਾ।
ਬਲੌਗ। ਜੀਤੇ ਉਸਤਾਦ
नहीं ऐसी देखी जैसी मेरे यार
ਓ ਅਜੇ ਓਏ ਆ।
ਆ, ਜੀਤਾ ਉਸਤਾਦ ਆ ਸਾਡਾ।
की सूरत।
ਅਜੇ ਯਾਰ ਰਾਜੇ ਬਾਬੇ ਕੋਲ ਚੱਲ ਜਾਓ, ਸੁਨੇਹਾ ਆਇਆ।
ਐਸਾ ਦੁਨੀਆ 'ਚ ਸੋਹਣਾ ਨਹੀਂ ਹੋਇਆ ਮੇਰੇ ਪੀਰ ਵਰਗਾ।
ਕੀ ਕੌਣ ਕਹਿੰਦਾ?
ਬਾਬਾ ਰਾਮੇ ਸ਼ਾਹ ਜੀ
ਔਰ ਰਾਜੇ ਬਾਬੇ ਦਾ ਨੋਟ ਵਿੱਚੋਂ ਗਾਇਬ
ਕਹਿੰਦਾ ਪੈਸੇ ਸਿੱਟ ਦੋ ਉੱਤਰ।
ਪੰਜਾਬ ਦੇ ਪੀਰ ਬਣ ਕੇ
ਕਰ ਲਈ।
ਜੀਤੇ ਕੌਣ ਰਾਜਾ
ਬੈਠੇ ਵੀ ਆਏ ਨੇ
ਕਹਿੰਦਾ ਇਹਨੂੰ ਮੈਂ ਕਿਹਾ ਤੂੰ ਸੈਕਟਰੀ ਬਣ ਜਾ ਰਾਜੇ ਦਾ ਪੈਸੇ
ਬਾਬਾ? ਆਹੋ,
ਕਿ ਖੁਦਾ ਨੇ
ਫੜਨੇ ਨੂੰ।
ਇਹ ਜੀਤਾ ਸਾਡੇ ਪਿੰਡ ਦਾ ਲਖਾਰੀ ਪਹਿਲਾਂ।
ਕਿ ਤੇਰੀ ਸੂਰਤ ਤਸਵੀਰ ਤੇ ਰੱਬ ਦੀ ਹੈ, ਅਸੀਂ ਰੱਬ ਨੂੰ ਤੱਕ ਕੇ ਕੀ ਲੈਣਾ।
ਜੀਤੇ ਉਸਤਾਦ, ਇਹ ਬਲੌਗ ਬਣਦਾ ਪਿਆ ਵਾ ਇਹ।
ਇਹ ਗੱਲਾਂ ਸੋਹਣੇ ਰਾਜ਼ ਦੀਆਂ, ਅਸੀਂ ਰੱਬ ਨੂੰ ਦੱਸ ਕੇ ਕੀ ਲੈਣਾ।
ਆਪਾਂ ਇਹਦਾ ਵੀ ਬਲੌਗ ਹੁਣ ਵਿੱਚ ਲੈਣਾ, ਥੋੜੀਆਂ ਕਲਿੱਪਾਂ ਅੱਜ ਬਿਜ਼ੀ ਆ ਜੀਤਾ ਉਸਤਾਦ।
ਇਹ ਰਾਜ਼ ਦੀਆਂ ਗੱਲਾਂ ਆ, ਫਕੀਰੀ ਇੱਕ ਪਰਦਾ ਹੈ। ਤੇ ਗੱਲ ਫਕੀਰੀ ਦੀ ਹੈ, ਇਸ਼ਕ ਦੀ ਹੈ, ਸ਼ਾਨ ਦੀ ਹੈ, ਮੁਰਸ਼ਿਦ ਦੀ ਹੈ।
ਇਹ ਸੁਣਾਉਣਾ ਅੱਜ
ਲਓ ਜੀ, ਕੌਣ ਕਰਨਾ
ਮਾਲ ਖਾਣਾ ਦੇ ਗਾਣੇ ਦੋ ਕੁ ਸੁਣਾਉਣੇ ਪੈਣੇ
ਥੋੜਾ ਰੂਹਦਾਰੀ, ਕਿਉਂਕਿ ਸ਼ਾਮ 84 ਘਰਾਣਾ ਗਵਈਆਂ ਦਾ ਘਰਾਣਾ ਹੈ, ਫਕੀਰਾਂ
ਗਾਣਾ।
ਅਸੀਂ ਭਾਜੀ ਭੰਗ ਪੀ ਲਈ ਆ।
ਫਕੀਰਾਂ ਦਾ ਘਰਾਣਾ ਹੈ। ਹਾਜ਼ਰੀ ਦਾ ਕੋਸ਼ਿਸ਼ ਕਰੋ।
ਇਹ ਜੀਤਾ ਸਾਲ ਵਾਲੇ ਮੂਡ ਦੇ ਵਿੱਚ ਨਹੀਂ ਉਹ ਸੁਣੋਗੇ, ਆਪਾਂ ਇਹਦਾ ਬਲੌਗ ਪੂਰਾ ਬਣਾਉਣਾ। ਠੀਕ ਆ ਜੀਤਾ ਸਾਹਿਬ, ਤੇਰਾ ਬਲੌਗ ਬਣਾਉਣਾ ਆਪਾਂ, ਗਾਣੇ ਗੂਣੇ ਸੁਣਨੇ ਜਿਹੜੇ ਜਿਹੜੇ ਕਲਾਕਾਰਾਂ ਨੇ ਤੇਰੇ ਗਾਣੇ ਚੋਰੀ ਕੀਤੇ ਆ। ਇੱਕ ਹੋਰ ਕਲਾਕਾਰ ਸੀ, ਉਹ ਸਾਡੇ ਵਿੱਚ ਨਹੀਂ ਰਿਹਾ, ਰਾਇਆ, ਜਿਹੜੇ ਗਾਣੇ ਬਹੁਤ ਸਿੰਗਰਾਂ ਨੇ ਚੋਰੀ ਕੀਤੇ, ਗਾਣੇ ਲੀਕ ਹੋਏ। ਚਲੋ ਉਹ ਰੱਬ ਕੋਲ ਚਲਾ ਗਿਆ, ਅਸੀਂ ਬੜਾ ਬੰਦਾ ਵਧੀਆ ਸੀਗਾ ਸਾਡਾ। ਇੱਕ ਆ ਜੀਤਾ ਉਸਤਾਦ ਆ, ਰਾਮਚੰਦ ਦੀ ਕਹਾਣੀ ਅਲੀ ਕਿੱਦਾਂ ਹੀ, ਰਾਮਚੰਦ ਦੀ ਕਹਾਣੀ ਅੱਗੇ ਜਿੱਤੇ ਕਿੱਦਾਂ ਹੀ, ਧਰਮੋ ਦਿਲ ਦੀ ਰਾਣੀ। ਇਹ ਜੀਤੇ ਦਾ ਗਾਣਾ ਸੀਗਾ ਜੀ ਇੱਕ, ਰਾਮਚੰਦ ਦੀ ਕਹਾਣੀ ਡੈਸ਼ ਦਿਲ ਦੀ ਰਾਣੀ, ਉਹ ਲੀਕ ਹੋ ਗਿਆ ਸੀਗਾ ਗਾਣਾ। ਕਿਉਂ?
ਇੱਕ ਹੋਰ ਆਸ਼ਕ ਬਣ ਗਿਆ, ਮਿਲ ਗਿਆ।
ਇੱਕ ਆ ਵੀ ਆ ਕਿਹੜਾ,
20 ਸਾਲ ਪੁਰਾਣਾ ਗਾਂਜਾ, 20 ਸਾਲ ਪੁਰਾਣਾ ਗਾਂਜਾ।
ਇੱਕ ਗਾਣਾ ਵੀ ਆ, ਰੈਪ ਵੀ ਗੀਤੇ ਨੇ ਲਿਖਿਆ ਸੀ, 20 ਸਾਲ ਪੁਰਾਣਾ ਗਾਂਜਾ ਹੈ। ਓਏ ਆ ਉਹ ਦੇਖੀ, ਉਹ ਠੰਡੇ ਪੀ ਜਾਂਦੇ ਭਰਾਵਾ, ਬੰਦ ਕਰ ਦੋ।
ਉਹ ਦੋ ਵਾਰ ਠੰਡੇ ਪੀਤੇ ਆ।
ਓਏ ਉਹਨਾਂ ਨੂੰ ਕਹਿ ਰਿਹਾ ਕਿ ਬੰਦ ਕਰ ਦੋ ਮੜ ਜਾ ਉੱਧਰ ਕੋ। ਓ ਸ਼ੀਦੂ, ਉਹ
ਇਹਨਾਂ ਨੇ ਮਿੱਟੀ ਦੀ ਗਾਚੀ ਮਾਰਨ ਵਾਲੀ ਹੋਣੀ ਆ।
ਇਹਨਾਂ ਦੇ ਘਾਚੀ ਲਾਉਣੀ ਆ, ਦੇਖੀ ਧੋਣਾ ਦੇ, ਦੇਖੀ ਜਾਇਓ।
ਇਹਨਾਂ ਦੇ ਰੋੜੀ ਰਗੜਨੀ ਪੈਣੀ ਧੌਣਾ ਦੇ ਭੈਣ।
ਇਹਨਾਂ ਨੇ ਘਾਚੀ ਲਾ ਕੇ ਨਾ ਕਮਾਦ ਦੇ ਗੱਭੇ ਖੜੇ ਕਰ ਦੇਣਾ ਆ ਆਪਣਾ।
ਪਿੱਛੇ ਨੂੰ
ਆਹ ਕੀ ਕਹਿੰਦਾ? ਕਹਿੰਦਾ ਅਜੇ, ਕਹਿੰਦਾ ਅਜੇ।
ਆਲੇ ਆਲੇ
ਮੈਨੂੰ ਉੱਥੇ ਗੱਲ ਫੀਲਿੰਗ।
ਉਹ ਜੀ ਤੇਰੇ ਵਾਲ ਖਰਾਬ ਕਰ ਦਿੱਤੇ ਜੀਵਨ ਨੇ। ਤੇ ਗਰਮੀ ਯਾਰ, ਬਹੁਤ ਗਰਮੀ ਆ।
ਤੇ ਬਣਾ ਓਏ।
ਤਾਂ ਸਪੈਸ਼ਲ ਆਏ ਆਪਣਾ ਇਹ ਵੀ ਹੁੰਦਾ ਮੇਲਾ, ਇਹ ਸਰਵਿਸ ਸਟੇਸ਼ਨ ਦੇ ਕੋਲ ਆ, ਜਿਹੜਾ ਜਿਹਨਾਂ ਨੂੰ ਨਹੀਂ ਪਤਾ, ਕਲੋਨੀਆਂ ਦੇ ਵਿੱਚ। ਤੇ ਅਲੀ ਤੂੰ ਕੁਝ ਬੋਲਣਾ ਚਾਹੂੰਗਾ?
ਅਮਲੀਆਂ ਦਾ ਅੱਡਾ ਕਲੋਨੀਆਂ,
ਰਾੜਾ ਸਾਹਿਬ ਦੇ ਪਿੱਛੇ ਹੁੰਦਾ।
ਅਮਲੀਆਂ ਦਾ ਅੱਡਾ ਕਲੋਨੀਆਂ, ਰਾੜਾ ਦਾ ਵਿੱਚ।
ਰਾੜਾ ਸਾਹਿਬ ਦੇ ਪਿੱਛੇ ਮੇਨ ਅੱਡਾ ਕਲੋਨੀਆਂ।
ਹਰੇਕ ਟਾਈਮ ਮਜ਼ਾਕ ਨਹੀਂ ਹੁੰਦਾ, ਕੋਈ ਟਾਈਮ ਹੁੰਦਾ ਸਰਕਾਰਾਂ
ਹਾਂ ਬੰਦ ਕਰੀ ਮਾੜੀ। ਕਾਫੀ
ਬਲੌਗ ਬੰਦ ਕਰ ਪਹਿਲਾਂ ਉਹਨਾਂ ਦਾ।
ਮੇਰੀ ਗੱਲ ਸੁਣ, ਬੁਲਾਓ ਨਿੰਬੂ ਕੌਫੀ ਤੇ ਇਦਾਂ ਕਰਿਓ, ਹੋਰ
ਤੇ ਇੱਕ ਡਰ ਸੱਜਣਾ ਦਾ ਤੇ ਦੂਜੀ ਫਕੀਰਾਂ
ਥੋੜੀ ਜਿਹੀ ਰੇਤਾ।
ਰੇਗਮਾਲ ਲੈ ਲਓ, ਰੇਗਮਾਲ।
ਤੇ ਯਾਰੀ।
ਦੋਨੇ ਭਰਾ ਇੱਕ ਦੂਜੇ ਦੇ ਮਲੀ ਜਾਓ, ਧੌਣਾ ਛਿੱਲ ਲਓ ਦੋਨੇ ਭਰਾ ਆਪਣੀਆਂ। ਇਹ ਸਾਫ ਨਹੀਂ ਹੋਣੀ ਆ, ਇਹ ਸਾਫ ਨਹੀਂ ਹੋਣੀ ਆ, ਸਾਫ।
ਤੂੰ ਤੇਜ਼ਾਬ ਬਣਾ ਲੈ, ਤੂੰ ਤੇਜ਼ਾਬ ਬਣਾ ਲੈ, ਤੇਜ਼ਾਬ, ਤੇਜ਼ਾਬ।
ਬਾਬਾ ਜੀ, ਬੇਟਾ ਤੇਰਾ ਤੁਹਾਡਾ ਪੋਤਾ ਹੈ, ਆਸ਼ੀਰਵਾਦ ਹੈ।
ਆ ਲਿਮਕਾ ਲੈ ਕੇ ਆ ਤੇ ਮੈਂ ਤੇਰਾ ਨਾਂ ਲੈ ਲਈ।
ਓਏ ਉਹ ਬ੍ਰਾਈਟਨੈਸ ਘੱਟ ਕੀਤੀ ਆ ਨੇ, ਬ੍ਰਾਈਟਨੈਸ ਚੱਕ ਦੇ ਹੋਏ ਨੇ।
ਅੱਛਾ ਤਾਂ ਹੀ ਕਰਕੇ ਆ ਉਹ ਸਾਲਾ ਵਿੱਚ ਇਹ ਵੀ ਵਿੱਚੋਂ ਐਡਿਟ ਕਰ ਕਰਕੇ ਪਾਵੀਂ।
ਟੀ ਕਰਦੀ ਟੀ।
ਦੂਜੀ ਫਕੀਰਾਂ
ਉਹ ਗਾਲਾਂ ਵਾਲੀਆਂ ਭਾਈ, ਗਾਲਾਂ ਵਾਲੀਆਂ।
ਨਹੀਂ ਨਿਕਲ ਸਾਲਿਆ ਗਾਲਾਂ।
ਕਰਦੇ ਗਾਣਾ ਤੁਸੀਂ ਆ।
ਕੱਢ ਦੇ ਤੂੰ ਆ ਜਾ ਅੱਗੇ ਚਲੀ ਅੱਗੇ।
ਓਏ ਚੱਲੇ ਗਾਇਸ ਅੱਗੇ ਹੁਣ।
ਉਹ ਸ਼ੀਦੂ ਜਲ ਜੀ
ਮੈਂ ਤੇਰਾ ਛੱਡਣਾ ਨਹੀਂ ਆਪਣੇ ਨੇਹ੍ਹ ਪੀਰ ਦਾ, ਬਾਬਾ ਸ਼ਾਮੀ ਸ਼ਾਹ ਦਾ ਦਰ, ਭਾਵੇਂ ਰੁੱਸ ਜਾਏ ਦੁਨੀਆ ਸਾਰੀ।
ਸ਼ੀਦੂ ਜਲ ਜੀਰਾ ਹੀ ਪੀ ਜਾਂਦਾ ਹੁਣ
ਤੇਰੀ ਈਦ ਹੋਵੇ ਤੇ ਸਾਡੀ ਈਦ ਹੋਵੇ, ਆਜਾ ਸੱਜਣਾ ਈਦ ਮਨਾ ਲਈਏ।
ਇਹ ਬਲੌਗ ਬਣਾਉਣਾ ਨਹੀਂ ਸੀ, ਇਹ ਕਮਲ ਉਹਨਾਂ ਦੇ ਕਹਿਣ ਤੇ ਬਲੌਗ ਬਣਾ ਰਹੇ ਆਂ ਅਸੀਂ।
ਵਾਹ। ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ, ਆਜਾ ਵੱਖਰੀ ਕੁਦਰੀ ਪਾ ਲਈਏ। ਦੇਖੋ ਮੁਰੀਦ ਇੱਕ ਆਸ਼ਿਕ ਦੀਵਾਨਾ ਆਪਣੇ ਮਹਿਬੂਬ ਦੇ ਨਾਲ ਗੱਲ ਕਰ ਰਿਹਾ, ਕਿਹੜੀ?
ਹਲੇ ਬਲੌਗ ਆਪਾਂ ਪ੍ਰੋਫੈਸ਼ਨਲ ਸ਼ੂਟ ਕਰਿਆ ਕਰਨੇ ਹੁਣ।
ਕਿ ਤੇਰੇ ਨਾਲ ਨਾਲ ਰਹਿਣਾ, ਤੇਰੇ ਨਾਲ ਨਾਲ
ਉਧਰ ਵੀ ਦਿਖਾ ਰਹੇ, ਉੱਧਰ ਜਾ ਕੇ, ਉਧਰ ਉਧਰ ਉਧਰ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਉਹ ਤੇਰੇ ਨਾਲ ਨਾਲ ਰਹਿਣਾ, ਤੇਰੇ ਨਾਲ ਨਾਲ ਰਹਿਣਾ। ਪਰ ਜਿਹੜੇ ਫਕੀਰ ਕੀ ਕਿਹੜੀ ਗੱਲ ਕਹਿੰਦੇ ਨੇ ਕਿ ਲੋਕੀ ਕਹਿੰਦੇ ਠੱਗੀ ਹੈ ਤੇ ਠੱਗੀ ਰਹਿਣ ਦੇ, ਕੋਈ ਪਰਵਾਹ ਨਹੀਂ। ਉਹ ਸਾਡੀ ਮੁਰਸ਼ਿਦ ਨਾਲ ਲੱਗੀ ਹੈ ਤੇ ਲੱਗੀ ਰਹਿਣ ਦੇ, ਸਾਨੂੰ ਸਾਡਾ ਰਾਂਝਾ ਰਾਜੀ ਹੋਣਾ ਚਾਹੀਦਾ, ਅਸੀਂ ਦੁਨੀਆ ਤੋਂ ਕੀ ਲੈਣਾ। ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ, ਤੇਰੇ ਦੀਦਾਰ ਦੀ ਖਾਤਰ। ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ, ਸੌਦੇ ਕੀਤੇ ਨੇ ਤੇਰੇ ਦੀਦਾਰ।
ਹੁਣ ਪਾਣੀ ਆ ਲੋਗੇ
ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ। ਜ਼ਮਾਨਾ ਸਾਰਾ ਛੱਡਿਆ ਏ, ਜ਼ਮਾਨਾ ਸਾਰਾ ਛੱਡਿਆ ਏ, ਜ਼ਮਾਨਾ ਸਾਰਾ ਛੱਡਿਆ ਏ, ਜ਼ਮਾਨਾ ਸਾਰਾ ਛੱਡਿਆ ਏ,
ਜੀ। ਹੁਣ ਮੋਰੇ ਦਿਖਾਉਂਦੇ ਤੁਹਾਨੂੰ ਰਾਜਾ ਸਾਈਂ ਜੀ, ਜਿਨ੍ਹਾਂ ਨਾਲ ਸਾਡੀ ਮੇਲੇ 'ਚ ਤਕਰਾਰ ਹੋ ਗਈ ਸੀ। ਆਜੋ
ਮੈਂ ਤੇਰੇ ਸਦਕੇ ਜਾਵਾਂ, ਕਦੇ ਆ ਤੂੰ ਸਾਡੇ ਵੇਲੇ, ਮੈਂ ਤੇਰੇ ਸਦਕੇ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਕਿਉਂਕਿ ਲਓ ਜੀ ਸਾਰੇ ਬੋਬੀ ਭਾਜੀ ਇੱਕ ਫਰਮਾਇਸ਼ ਹੈ। 19 ਤਰੀਕ ਨੂੰ ਮੈਨੂੰ ਸਾਬੀ ਸ਼ਾਹ ਦਾ ਫੋਨ ਆਇਆ ਸੀ, ਕਹਿਣ ਲੱਗੇ ਕਿ ਮੈਂ ਤੇ ਬਾਬਾ ਪ੍ਰਿਥਵੀ ਜੀ ਨੇ ਅੱਜ 6 ਮਹਿਫਲਾਂ ਅਟੈਂਡ ਕਰਨੀਆਂ, ਫਿਲੌਰ ਵੀ ਜਾਣਾ ਆ, ਇੱਧਰੋਂ ਭੋਗਪੁਰ ਵੀ ਜਾਣਾ ਆ, ਤੇ ਸਾਰੇ ਪਾਸੇ ਉਹਨਾਂ ਦੀ ਹਾਜ਼ਰੀ ਹੈਗੀ। ਮੈਂ ਤਾਂ ਸਰਕਾਰ ਕਿਸੇ ਵੇਲੇ ਸੋਚਦਾ ਆ ਕਿ ਅਸੀਂ ਕਵਾਲ ਲੈਂਦੇ ਨਹੀਂ ਥੱਕਦੇ, ਤੁਸੀਂ ਦਿੰਦੇ ਦਿੰਦੇ ਨਹੀਂ ਥੱਕਦੇ, ਲੈਂਦੇ ਥੱਕ ਜਾਂਦੇ ਹਾਂ ਅਸੀਂ। ਓ ਰਾਜਾ ਮੇਰਾ ਰਾਜਾ ਰਾਜਾ ਰਾਜਾ, ਉਹ ਕਰਦੀ ਨੀ ਮੈਂ। ਓ ਹਾਏ
ਆ ਧੌਣ ਦੇ ਲੋ।
ਬਲਜਿੰਦਰ ਡੈਡੀ ਵੀ ਵਲੌਗ
ਤੂੰ ਵਾਲੀ ਧਾਰ ਬਣਦੀ ਆ ਮਾਮਾ।
ਉਹ ਫੜ ਵੰਜੇ ਦੀ ਬਦਲ ਉਹ ਤਕਦੀਰ ਰਾਜ ਵੇ ਰਸਮਾਂ ਤੋੜਾ ਜੰਜੀਰ ਰਾਜ।
ਫਕੀਰਾਂ ਦੇ ਚਰਨਾਂ ਦੇ ਨਾਲ ਲੱਗ ਕੇ ਸਭ ਕੁਝ ਮਿਲਦਾ ਹੈ। ਸ਼ਾਇਰ ਲਿਖਦਾ ਹੈ ਕਿ ਫੱਕਰਾਂ ਬਾਝ ਨਾ ਸਤ ਸੰਤੋਖ ਮਿਲਦਾ। ਸਾਧ ਸੰਗਤ ਜੀ, ਧੰਨਵਾਦ ਹੈ ਸਾਰੀ ਸੰਗਤ ਦਾ ਕਿ ਫੱਕਰਾਂ ਬਾਝ ਨਾ ਸਤ ਸ਼ੁੱਧ ਹੋਵੇ, ਉਹ ਬਾਝ ਗੁਰੂ ਦੇ ਬੇੜਾ ਨਹੀਂ
ਪੁਰਾਣੀ ਆ ਗਿਆ।
ਡਬਲੂ ਦਾ।
ਕਦੇ ਪਾਰ ਹੁੰਦਾ ਤੇ ਭਾਵੇਂ
ਲਓ
ਉਹ ਬ੍ਰਾਈਟਨੈਸ ਘੱਟ ਕਰਕੇ ਬਣਾਈ,
ਜਿੰਨਾ ਮਰਜ਼ੀ ਹਿਲਦਾ
ਜੀ, ਇੱਕ
ਟੈਂਪਰੇਚਰ ਵੱਧ ਜਾਣਾ।
ਸ਼ੁੱਧ ਹੋਵੇ, ਕਿਉਂਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ, ਪਿੰਗਲ ਬਗੈਰ ਜੋ ਕਮੀਸ਼ਰੀ ਨਾ ਆਮਦੀ, ਧੂਪ ਤੋਂ ਪਿੰਗਲ ਬਿਨਾਂ, ਔਰਤ ਤੋਂ ਪਤੀ ਤੋਂ ਬਿਨਾਂ, ਸੂਰਿਓ ਤੋਂ ਮਾਂ ਕੇ ਤੇ ਲਈ ਤਾਲੀ ਲਾ ਦਿਓ ਆਪਣੇ ਆਪਣੇ ਮਾਂ-ਬਾਪ ਦੇ ਨਾਮ ਤੇ।
ਹੋਰ ਆ ਗਿਆ ਆਪਾਂ ਦੇ ਵਿੱਚ ਰੋਹਿਤ। ਰੋਹਿਤ ਉਹ ਵਾ ਜਿਹੜਾ ਕਿਤੇ ਵੀ ਪਿੰਡ ਦੇ ਵਿੱਚ ਜਾਗਰਣ ਹੋਵੇ ਤੇ ਬਣਨ ਨੂੰ ਮੋਹਰੇ ਹੋ ਜਾਂਦਾ। ਤੇ ਸੱਚੀ ਤੇਰੀ ਲੜਾਈ ਚੱਲਦੀ Tolu Molu ਨੂੰ
ਕੋਈ ਨਹੀਂ, ਕਰਾ ਲਓ ਸਰ।
ਟਰੈਕਟਰ ਦਾ ਫੋਨ ਆ ਗਿਆ, ਰਹਿਣ ਦੇ।
ਤੇਰੀ? ਇਹ ਰੋਹਿਤ ਉਹ ਆ ਜੀ, ਸ਼ਾਮ 84 ਚ ਕਿਤੇ ਵੀ ਜਾਗਰਣ ਹੋਵੇ ਤੇ ਬਣਨ ਨੂੰ ਪੈ ਨਕਲਾ ਹੋਵੇ, ਸਭ ਤੋਂ ਪਹਿਲਾਂ ਇਹ ਦਿਸੂਗਾ ਤੁਹਾਨੂੰ।
ਮੇਲਾ ਹੋਵੇ, ਨਕਲਾਂ ਹੋਣ
ਸਹੀ ਗੱਲ ਆ ਇਹ।
ਤੇ
ਕਿਉਂ ਪ੍ਰਿੰਸ?
ਇਹਦੀ ਲੜਾਈ ਚੱਲਦੀ ਅੱਜ ਕੱਲ।
ਤੇਰੀ ਲੜਾਈ ਚੱਲਦੀ ਆ Tolu Molu ਨਾਲ ਤੇ ਬਸ Tolu Molu ਨੇ ਬਸ ਇਹ ਕਹਿੰਦਾ ਮਾੜਾ ਜਿਹਾ Tolu Molu ਨੇ ਕੁਝ ਕਹਿਤਾ, ਜਿੱਥੇ ਰੱਖਣੀ ਆ ਪੰਡਾਲ 'ਚ।
ਡੈਰੀ ਤੇ ਨੰਬਰ ਲਿਖ ਲਿਆ ਗਿਆ
ਕਰਨੀ ਦਿੱਤੀ ਹੋਆ ਇਹਨਾਂ ਨੇ।
ਸੋ ਨਾਲ ਦੀ ਨਾਲ
ਹੈ, ਹੁਣ ਕਿਹਦਾ ਨਾਮ
ਹੁਣ ਕਿਹਦਾ
ਮਹਾਂਪੁਰਸ਼ਾਂ ਵੱਲੋਂ ਸੋ ਨੋਟਾਂ ਦੀ
ਚੜ ਗਿਆ ਹੈ, ਜਿਹਦੇ ਛਿੱਤਰ
ਕਿਹਦਾ ਨਾਂ ਚੜ ਗਿਆ।
ਬਰਸਾਤ, ਕਿਉਂਕਿ ਪੈਸੇ ਨਾਲ ਤਾਂ ਹਰ ਕੋਈ ਕਰੀ ਤਰੱਕੀ ਜਾਂਦਾ ਹੈ, ਪਰ ਸ਼ੋਭਾ ਵਿੱਚ ਜੱਗ ਵਿੱਚ ਮਾਲਕ ਦੀ ਮਰਜ਼ੀ
ਬਸ ਹੁਣ ਰੋਹਿਤ ਨੇ ਕੁੱਟਣੇ ਆ। ਲਾ
ਲਾ ਗਿਆ, ਲਾ ਗਿਆ, ਗੱਲ ਲਾ ਗਿਆ।
ਨਾਲ ਮਿਲਦੀ ਹੈ। ਬੰਦਾ ਕੌਡੀ ਦਾ ਗੱਲ ਕਰਦੇ ਮੁੱਛਾਂ ਵੱਟੀਆਂ ਤੋਂ,
ਇਹ ਵੀ ਪਾਉਣੀ ਹੈ ਚੈਨਲ ਤੇ।
ਆ ਪਰ ਇਹਦੀ ਪਛਾਣ ਆ ਪਰਨਾ।
ਮੁੱਛਾਂ ਕਰਦੇ ਵੱਟੀਆਂ ਤੋਂ।
ਇਹ ਪੜਨਾ ਪੈਂਦਾ ਬਸ, ਇਹੀ ਪੜਨੇ ਦਾ ਕਹਿ ਦੇਣੇ ਨੇ ਫਾ ਲੈ ਲੈਣਾ।
ਅੰਤ ਤੇ ਇੱਜ਼ਤ ਸਦਾ ਬਣੀ ਰਹੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਬਣਿਆ ਰਹੇ।
ਦੇਖੀ ਜਾਓ।
ਸੋ ਕਾਹਦੀ ਗੱਲ ਬਣਦੀ ਹੈ।
ਆਏ ਓਏ, ਕਹਿੰਦਾ ਸਦੀਆਂ ਸਾਲ ਪੁਰਾਣਾ ਪਰਨਾ ਕਹਿੰਦਾ।
ਯਾਰ ਉਦਣ ਇਹਨੂੰ ਨਾ ਫਿਲਮ ਦਿਖਾਉਣ ਲੈ ਕੇ ਜਾਣਾ ਸੀਗਾ, ਇਹਦਾ ਫੋਨ ਹੀ ਨਹੀਂ ਵਿਚਾਰੇ ਦਾ ਚੱਲਦਾ ਯਾਰ।
ਹਾਂ,
ਸਾਡੇ ਜਤਿੰਦਰ ਭਾਜੀ ਬਹੁਤ ਸਾਰਾ ਮਾਣ,
ਉਹਦੇ ਲੈ ਜਾਣੇ ਸੋਨੀ ਦੇ ਚੱਲ ਜਾਣੇ ਦੁਕਾਨੇ।
ਕਿਉਂਕਿ ਪੈਸੇ ਨਾਲ ਤਾਂ ਹਰ ਕੁਝ ਮਿਲ ਜਾਂਦਾ ਬਾਬਾ ਰਾਜੂ ਜੀ,
ਉਦੋਂ ਵੀ ਕੱਢ ਦਿੱਤਾ,
ਕੱਢ ਦਿੱਤਾ ਉੱਥੋਂ ਸੋਨੀ ਦੇ।
ਤੇ ਪੈਸੇ ਨਾਲ ਤਾਂ ਹਰ ਕੁਝ ਮਿਲ ਜਾਂਦਾ,
ਚਲੋ ਆ ਵੜਿਆ ਸਾਰਿਆਂ
ਆਹ ਕਹਿੰਦਾ
ਪਰ ਮਾਨ ਖਰੀਦਿਆ
ਨੂੰ।
ਕੱਢ ਦਿੱਤਾ ਉਹਨਾਂ ਨੇ।
Tolu Molu ਕਹਿੰਦਾ ਕੱਢ ਦਿੱਤਾ।
ਨਹੀਂ ਜਾਂਦਾ। ਪੈਸੇ ਨਾਲ ਧਰਤੀ ਮਿਲ ਜਾਂਦੀ, ਪਰ ਅਸਮਾਨ ਖਰੀਦਿਆ ਨਹੀਂ ਜਾਂਦਾ।
ਮੜ ਜਾ ਸਾਜੀਆਂ ਦੇ ਮਾਰਦੇ ਹੁਣ, ਬੱਸ ਘਰ ਇਹਨਾਂ ਨੂੰ ਦਿਖਾਈ ਜਾਣਾ ਧੋਣਾ।
ਪੈਸੇ ਨਾਲ ਮੰਦਰ, ਮਸਜਿਦ, ਗੁਰਦੁਆਰੇ।
ਭਰਾਵਾ ਕੋਈ ਨਹੀਂ, ਆਪਣੇ ਕੋਲੋਂ ਲੱਗੇ ਕੋਈ ਲੜਾਈ ਨਹੀਂ ਚੱਲਦੀ।
ਸੱਚੀ ਸੱਚੀ ਚੱਲਦੀ ਆ।
ਕੀ ਚੱਲਦੀ ਆ?
ਨਹੀਂ ਚੱਲਦੀ।
ਪਤਾ ਕੀ ਹੋਇਆ, ਇਹਨਾਂ ਦੇ ਫੋਲੋਵਰ 70-80 ਸੀਗੇ ਤੇ ਇਹ ਤੋਂ ਹਾਂ ਇਹਨਾਂ Tolu Molu ਦੇ,
ਹਾਂ, ਕੀ ਚੱਕਰ ਹੋਇਆ? ਅੱਛਾ, ਫਿਰ 70 80। ਅੱਛਾ
ਸੋ ਧੰਨਵਾਦ ਹੈ ਮਾਸਟਰ ਮਾਨਸ ਦਾ।
ਤੇ ਇਹਨੇ ਰਿਮੂਵ ਕਰਤੇ।
ਅੱਛਾ,
ਉਹ ਕਹਿੰਦੇ ਦਾ ਤਾਂਬੜਾ ਲਾਉਣਾ ਅੱਜ ਸ਼ਾਮ ਨੂੰ।
ਕਿ ਆਦਮੀ ਕੋ ਆਦਮੀ ਕਿਆ ਦੇਤਾ ਹੈ।
ਆਪਣੇ ਕੋਲੋਂ
ਬੱਚੇ ਤਾਲੀ ਮਾਰੋ, ਮਿਊਜ਼ਿਕ ਵਾਲੀ ਹੋ
ਮੇਲੇ ਤੋਂ ਬਾਅਦ ਲੰਗਰ ਖਾ ਕੇ ਨਾਲ ਹੀ
ਮੇਲੇ ਤੋਂ ਬਾਅਦ ਲੰਗਰ ਖਾ ਗਏ।
ਮਿਊਜ਼ਿਕ ਬੜਾ ਸਾਰਾ ਜੀ, ਬੜਾ ਸਾਰਾ ਮਾਣ।
400
ਚਾ ਜ਼ੀਰੋ, ਹੁਣ ਜ਼ੀਰੋ।
ਜਿਹੜੇ ਬੱਚੇ ਰੋਜ਼ ਸਕੂਲੇ ਜਾਂਦੇ ਹੋ, ਤਾਲੀ ਮਾਰੋ।
ਬਸ ਲੈ।
ਇਹਨੇ ਰਿਮੂਵ ਕਰਤੇ ਫੋਲੋਵਰ ਉਹਨਾਂ ਦੇ।
ਸਾਲਾ ਮੈਂ ਕਾਹਦੇ ਕਰਨੇ, ਆਪਣੇ ਕੋਲੋਂ ਲੱਗਣ ਪੰਜ। ਹੁਣ ਜੁੱਤੀ ਮੇਰੇ ਨਾਲ ਪੂਰਾ
ਤੇ ਸਾਡੇ ਸਟਾਰ ਪਲੇਅਰ
ਸੱਚੀ ਯਾਰ, ਸੱਚੀ ਯਾਰ,
ਪ੍ਰੋਗਰਾਮ ਬਣ ਗਿਆ ਏ।
ਹੈਪੀ, ਕਿਉਂਕਿ ਸਮਾਂ ਬੜਾ ਘੱਟ ਹੈ, ਬਾਕਮਾਲ ਹਾਜ਼ਰੀ ਦੇ ਲਈ।
ਸੱਚੀ ਯਾਰ, ਬਹੁਤ ਮਾੜੀ ਕੀਤੀ ਯਾਰ। ਉਹ ਗੈਂਗ ਆ ਗਈ ਉੱਧਰ, ਆ ਜਾ।
ਕਹਿੰਦਾ ਸਾਹਮਣੇ ਲਈ ਉਹ ਲਾਉਣਾ ਅੱਜ ਮੇਲੇ ਤੋਂ ਬਾਅਦ ਹੋਇਆ ਰੋਹਿਤ ਦਾ ਲਾਇਆ ਕਟਾਪਾ।
ਸੋ ਇਹਨਾਂ ਫਕੀਰਾਂ ਦੇ ਚਰਨਾਂ ਵਿੱਚ ਫਕਰਾਂ ਫਕੀਰਾਂ ਦਾ ਬੁਲਾਰਾ ਧੰਨਵਾਦ ਸੂਫੀਆਨਾ ਕਲਾਮਾਂ ਦਾ।
ਸਾਲਾ ਸਾਰਿਆਂ ਨੇ ਦੇਖਣਾ ਬਲੌਗ।
ਸਾਡੀ ਵੀ ਬਹੁਤ ਕੀਤੀ, ਇਹਨਾਂ ਦੀ ਬਹੁਤ ਕੀਤੀ, ਜਿੰਨੀ ਇਹਨਾਂ ਦੀ ਕੀਤੀ ਨੇ ਤੇਰੀ ਹੋਈ ਨਹੀਂ। ਬਲੌਗ ਦੇਖੀਏ
ਉਹ ਰੋਡਾ ਦੇਖੀ, ਮੈਂ ਰੋਡੇ ਲਾਇਆ, ਰੋਡਾ ਲੈ ਕੇ ਆਉ ਮੇਰੇ ਵੱਲ। ਰੋਡਾ ਤੇ ਚੁੱਪ ਕਰ। ਉਹ ਭਰਾ ਦੋਨਾਂ ਦਾ ਆਣਾ ਮੂੰਹ ਨੇ।
ਤੇ ਬੱਸ ਕਰਦੇ ਕੰਮ ਨੱਚਣ ਲੱਗਾ।
ਕੋਈ ਤੂੰ ਵੀ ਦੂਜਾ ਘਰ ਆ।
ਸਿੱਧੂ ਵਾਲੀਆਂ ਜਾ ਰਹੀਆਂ ਜੀ।
ਉਦਾਂ ਨਾਲੇ ਢੋਲੀ ਨਾਲ ਤਾਂ ਕਰਨੇ ਸਹੀ ਵਜਾਈ ਜਾਂਦਾ।
ਵੱਖ-ਵੱਖ ਦਰਬਾਰਾਂ ਤੋਂ ਸਾਡੇ ਫਖਰ ਫਕੀਰ ਲੋਕ ਧੰਨ ਧੰਨ ਦਰਬਾਰ ਬਾਬਾ ਸ਼ਾਮੀ ਸ਼ਾਹ ਸਰਕਾਰ, ਜਿਨ੍ਹਾਂ ਦੇ ਮੁੱਖ ਸੇਵਾਦਾਰ ਸਾਡੇ ਸਾਈਂ ਜੀ ਸਾਈਂ ਵਲੀ ਸ਼ਾਹ ਸਰਕਾਰ, ਧੰਨ ਧੰਨ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਸ਼ਾਮ 84, ਜਿਨ੍ਹਾਂ ਦੇ ਮੁੱਖ ਸੇਵਾਦਾਰ, ਜਿਨ੍ਹਾਂ ਦੇ ਮੈਂ ਹਮੇਸ਼ਾ ਹਮੇਸ਼ਾ ਰਿਣੀ ਹਾਂ। ਗਿਆਨ ਧਿਆਨ ਕਿਛ, ਬਹੁਤ ਪਿਆਰੀ Song, ਕਿਛ ਕਰਮ ਨ ਜਾਣਾ, ਜਿਸ ਕਲ ਰਾਖੀ ਮੇਰੀ, ਸਭ ਤੋਂ ਵੱਡਾ ਮੇਰਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਮੇਰੀ ਰੱਖਿਓ ਲਾਜ ਗੁਰੂਦੇਵ ਦੇਵ, ਮੇਰੀ ਰੱਖਿਓ ਲਾਜ ਗੁਰੂ, ਮੇਰੀ ਰੱਖਿਓ ਲਾਜ ਗੁਰੂਦੇਵ ਦੇਵ, ਮੇਰੀ ਰੱਖਿਓ ਲਾਜ ਗੁਰੂਦੇਵ, ਮੇਰੀ ਰੱਖਿਓ ਲਾਜ ਗੁਰੂਦੇਵ ਦੇਵ, ਮੇਰੀ ਰੱਖਿਓ ਲਾਜ ਗੁਰੂਦੇਵ।
ਅੱਜ ਸਹੀ ਗਾਉਂਦਾ।
ਜੇ ਵੇਖਾਂ ਮੈਂ ਆਪਣੇ, ਜੇ ਵੇਖਾਂ ਆਪਣੇ ਅਮਲਾਂ ਵੇਲੇ, ਕੁਝ ਨਾ ਮੇਰੇ ਪੱਲੇ, ਪਰ ਇਦਾਂ ਦੇ ਫਕੀਰ ਲੋਕਾਂ ਦੇ ਵਿੱਚ ਗਾਉਣਾ ਬੜੀ ਔਖੀ ਗੱਲ ਹੈ।
ਅਮਲਾਂ ਵਾਲੇ ਲੰਘ ਲੰਘ ਜਾਂਦੇ, ਮੂਰਖ ਗੋਤੇ ਖਾਂਦੇ। ਜਿਹੜੇ ਇਸ ਜਹਾਨ ਤੇ ਆ ਕੇ ਅਮਲ ਚੰਗੇ ਕਰਦੇ, ਉਹਨਾਂ ਬਾਰੇ ਆਪ ਲਿਖਦਾ ਹੈ, ਅਮਲਾਂ ਵਾਲੇ।
ਹਾਂ,
ਉਹ ਭਾਜੀ ਕਿਹੜਾ ਕੰਮ ਕਰੀਏ?
ਉਹ ਆ ਤਿਆਰ ਹੋ ਕੇ ਆਇਆ ਓਏ। ਓਏ ਓਏ, ਉਹ ਆ ਤਿਆਰ ਹੋ ਕੇ ਆ ਗਿਆ ਤੇ ਮੇਲਾ ਖਤਮ ਹੋ ਗਿਆ ਹੁਣ।
ਮੇਰੇ ਲੱਗੇ ਕੋਲ ਚਲਾਓ। ਆ ਤਿਆਰ ਹੋ ਗਿਆ, ਆ ਗਿਆ। ਹਾਂ, ਕੋਈ ਗੱਲ ਨਹੀਂ, ਮੇਰੇ
ਇਹਦੇ ਅਲੀ ਦੇ
ਅਲੀ ਦੇ ਕੇ
ਇਹਨੇ ਚੜਾਈ ਆ।
ਲਿਆ ਦੇ।
ਆ ਤਿਆਰ ਹੋ ਗਿਆ।
ਇਹਨੇ ਚੜਾਈ ਇਹਨੇ।
ਲਓ ਜੀ, ਮੇਲਾ ਹੋ ਗਿਆ, ਮੁੱਕ ਗਿਆ ਤੇ ਤਿਆਰ ਹੋ ਗਿਆ, ਆ ਗਿਆ। ਆ ਜਲ ਜੀਰਾ ਹੀ ਪੀ ਜਾਂਦਾ ਆ ਸਾਡੇ ਹੁਣ ਜਲ ਜੀਰਾ ਪੀ ਜਾਂਦਾ। ਲਓ ਜੀ, ਆ ਹੁਣ ਜਲ ਜੀਰਾ ਹੋ ਗਏ ਆ ਇਹ। ਆ ਜਦੋਂ ਮੇਲਾ ਮੁੱਕ ਗਿਆ, ਤਿਆਰ ਹੋ ਕੇ ਆ ਗਿਆ ਤੇ ਇਧਰੋਂ ਮੁਰਲੀ ਗੈਂਗ ਚੱਲੀ ਹੁਣ।
Tolu Molu ਦੀ ਸਵਾਦ ਸੀ।
ਮੈਗੀ।
ਓਏ, ਕਿੱਥੇ ਕਿੱਥੇ ਘੁੰਮ ਗਏ?
ਬਥੇਰੀ ਜਗ੍ਹਾ ਘੁੰਮ ਗਏ, ਪੁੱਛ ਇਹਨਾਂ ਨੂੰ। ਆ ਵੀ ਮੰਗੀ, ਆ ਵੀ ਨਾਲ ਦੀ। ਅਰੇ ਹੋਇਆ, ਸ਼ਰਮ ਨਹੀਂ ਆਉਂਦੀ ਪੋਟੀ ਕਹਿਣ ਲੱਗੇ ਨੂੰ?
ਚਾਟੇ ਦੀਆਂ ਗੱਲਾਂ। ਕੀ ਚਾਹੀਦਾ ਤੈਨੂੰ ਦੱਸ ਅੱਜ? ਕੀ ਚਾਹੀਦਾ ਭਾਜੀ? ਉਹ ਚੱਲ ਮੈਂ ਜੀਤੂ ਨੂੰ ਕਿਹਾ।
ਰੋਹਿਤ ਕੁਲਚਾ ਖਾਣ ਲੱਗਾ ਹੁਣ। ਖਾ ਲਾ ਭਰਾ ਮੇਰਾ, ਕੋਈ ਨਹੀਂ ਯਾਰ, ਖਾ ਲਾ ਖਾ ਲਾ, ਕੋਈ ਨਹੀਂ।
ਤਾੜੀ ਲਾ ਦਿਓ, ਸਰਬਜੀਤ ਕੌਰ ਜੀ ਵਰਤਮਾਨ ਹਾਜ਼ਰੀ ਹੁੰਦੀ ਹੈ ਤੇ ਤਾੜੀ ਲਾ ਦਿਓ ਧੀਆਂ ਦੇ ਨਾਂ ਤੇ।
ਕੰਨੂ ਖਤਮ ਹੈ ਕੰਮ, ਠੀਕ ਹੈ ਨਾ? ਕੋਈ ਦੁਕਾਨ ਨਹੀਂ, ਓਨਲੀ ਮੰਗੀ ਦਿਹਾੜੀ, ਚਾਰ ਪੰਜ ਦਿਹਾੜੀਆਂ ਲਾਉਣੀਆਂ ਆ।
ਹੁਣ ਫਕੀਰਾਂ ਦੇ ਚਰਨਾਂ ਵਿੱਚ ਫਕੀਰਾਂ ਦੀ ਹਾਜ਼ਰੀ ਉੱਤੇ ਹੋਣੀ ਜੀ।
ਮੰਗੀ, ਇਹਨੂੰ ਲੈ ਕੇ ਜਾ ਦਿਹਾੜੀਆਂ ਦੇ ਓਏ, ਇਹਨਾਂ ਨੂੰ ਲੈ ਕੇ ਜਾ ਦਿਹਾੜੀਆਂ ਦੇ, ਚੰਮ ਕਟਾਉਣਾ ਇਹ।
ਤੋਂ ਬਾਅਦ ਸਾਡੇ ਜੋਗੀ ਸਤਾਰਾ ਜੀ ਲੰਬੇ ਸਮੇਂ ਤੋਂ ਬਾਬਾ ਜੀ ਬੜੇ ਲੰਬੇ ਸਮੇਂ ਤੋਂ ਹਾਜ਼ਰੀ ਭਰਦੇ ਆ ਔਰ ਸਵੇਰ ਤੋਂ ਬੈਠੇ ਆ ਤਰਲੋਚਨ ਮਨਾ, ਕਿਉਂਕਿ ਹਰੇਕ ਕੋਈ ਬੰਦਾ ਆਪਣੇ ਮਾਣ ਸਤਿਕਾਰ ਲਈ ਆਉਂਦਾ ਹੈ, ਤੇ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ।
ਹਾਂਜੀ, ਕਹਿੰਦੇ ਕਿ ਧੀਆਂ ਫੁੱਲਾਂ ਵਰਗੀਆਂ, ਕੋਮਲ ਹਾਰ ਸ਼ਿੰਗਾਰ, ਫੁੱਲ ਹੀ ਜੇਕਰ ਨਾ ਰਹੇ ਤੇ ਕਿਵੇਂ ਬਣਨਗੇ ਹਾਰ? ਧੀਆਂ ਵਾਲਿਓ, ਧੀਆਂ ਦਾ ਦੁੱਖ ਕੀ ਏ? ਐਵੇਂ ਆਖਦੇ ਹੋ ਹੁੰਦੀਆਂ ਭਾਰ ਧੀਆਂ।
ਤੇ ਕਾਬੇ ਦੀ ਜਿਨ ਸੋਹਣੇ ਪੀਰ ਦੇ ਨੈਣ ਵੇ। ਉਹ ਜਈਆਂ ਪੁੱਛਦੀਆਂ, ਉਹ ਜਈਆਂ ਪੁੱਛਦੀਆਂ, ਉਹ ਜਈਆਂ ਪੁੱਛਦੀਆਂ, ਮੈਂ ਇਹੋ ਹੀ ਕਹਿੰਦੀ ਹਾਂ ਮੇਰੀਆਂ।
ਹਾਂ, ਦਾਲ ਪਾ ਲਈ, ਪਹਿਲਾਂ ਜਲੇਬੀਆਂ ਨਾਲ ਹੀ ਰੋਟੀ ਖਾਈ ਜਾਂਦਾ ਹੈਗਾ।
ਜ਼ੋਰ ਨਾਲ ਜੰਗ ਉਤਰ ਜਾਂਦਾ ਆ, ਕਹਿੰਦਾ ਮੈਂ ਧੌਣ ਸਾਫ਼ ਕਰੀਏ।
ਇੱਕ ਬਾਜੀ ਸਾਡੀ ਭੈਣ ਜੀ ਬਸਰਾ ਮਾਨ, ਪੰਜ ਕੁ ਪਿੰਡ ਦੀ ਹਾਜ਼ਰੀ ਬੀਬੀ ਕਾਂਤਾ ਜੀ, ਤੋਂ ਇਹ ਵੀ ਮੇਲਿਆਂ ਦੀ ਸ਼ਾਨ ਹੈ। ਉਹਨਾਂ ਤੋਂ ਬਾਅਦ ਲਾਸਟ ਦੇ ਵਿੱਚ ਨੇਰਪੀਰ ਸਰਕਾਰ ਦੀ ਮੈਂ ਦੋ ਤਿੰਨ ਪਿੰਡ ਦੀ ਹਾਜ਼ਰੀ ਲਾਉਣੀ ਹੈ ਤੇ ਪ੍ਰੋਗਰਾਮ ਦੀ ਸਮਾਪਤੀ ਕਰਨੀ। ਤਾੜੀ ਲਾਓ ਸਰਕਾਰਾਂ ਦੇ।
ਮੇਲਾ ਦੇਖ ਲਿਆ।
ਤੁਰ ਕੇ ਆਏ ਆ।
ਆਓ।
ਚੱਲ ਚਲੀਏ ਫਿਰ। ਕੁਲਚੇ ਖਾਈਏ।
ਕੀ ਲੈਣ ਲੱਗਾ ਮੋਟੇ?
ਮੈਂ ਤਾਂ ਤੁਹਾਨੂੰ ਨੀ ਦੱਸਣਾ।
ਹਾਂ, ਪਤਾ ਲੱਗ ਜਾਣਾ ਇਹਨਾਂ ਨੂੰ। ਚੱਲ ਯਾਰ।
ਫੋਨ ਵੀ ਬੰਦ ਹੋ ਗਿਆ ਯਾਰ।
ਚਲੋ।
ਸੋ ਹਾਂਜੀ ਦੋਸਤੋ, ਸਾਡੇ ਮੇਲਾ ਹੋ ਗਿਆ ਹੈ ਜੀ ਖਤਮ, ਤੇ ਤੁਹਾਨੂੰ ਪਤਾ ਹੀ ਆ ਜਿਹਨੇ ਵਲੌਗ ਦਾ ਭਲਾ ਐਂਡ ਕੀਤਾ ਹੋਵੇ ਚਾਹੇ ਨਾ ਕੀਤਾ ਹੋਵੇ, ਪਰ ਅਸੀਂ ਆਹ ਵਲੌਗ the and ਜ਼ਰੂਰ ਕਰਨ ਲੱਗੇ ਆ। ਤੁਹਾਨੂੰ ਪਤਾ ਅੱਜ ਕੱਲ੍ਹ ਫੇਰ ਦੋ ਬੰਦੇ ਜਿਹੜੇ ਆ ਮੇਨ ਚੈਨਲ ਚਲਾਉਣ ਦੇ ਉਹ ਆ, ਇੱਕ ਤਾਂ ਕਮਲ ਹੋ ਗਿਆ, ਇੱਕ ਪ੍ਰਿੰਸ ਹੋ ਗਿਆ। ਬਸ ਫੇਰ ਹੁਣ ਕਾਫੀ ਆ, ਸਾਡੇ ਕੋਲ ਹੈ ਨੀ ਗਾ ਇਹ ਚੈਨਲ ਚਲਾ ਕੇ ਪੈਸਾ ਆਪ ਇਕੱਠਾ ਕਰਨਾ ਆ।
ਤੇ ਉਹ ਤੋਂ ਸਾਂਭਿਆ ਨਹੀਂ ਜਾਂਦਾ ਪਿਆ ਇਸ ਟਾਈਮ।
ਹਾਂ, ਉਹਦੇ ਕੋਲ ਵਾਧੂ ਪੈਸਾ ਆ, ਆਫਿਸ 'ਚ ਬੈਠਾ ਉਹ ਇਸ ਟਾਈਮ, ਤੁਹਾਨੂੰ ਦਿਖਾ ਵੀ ਦਵਾਂਗੇ ਭਲਾ ਜਾ ਕੇ। ਉਹ ਕਹਿੰਦਾ ਵੀ ਅਸੀਂ ਰੀਲ ਸ਼ੂਟ ਕਰਨੀ ਆ।
ਤੇ ਹੁਣ ਆਪਾਂ ਜਾ ਰਹੇ ਹਾਂ ਜੀ ਇਹਦੇ ਆਫਿਸ, ਤੇ ਚਲੋ ਫਿਰ।
ਮਿਲਦੇ ਆ ਤੁਹਾਨੂੰ ਉੱਥੇ।
ਜ਼ਿਆਦਾ ਖਾ ਲਿਆ ਥੋੜਾ ਜਿਹਾ, ਹੁਣ ਤੁਰਿਆ ਨਹੀਂ ਜਾਂਦਾ ਇਹਨਾਂ ਤੋਂ।
ਭਾਈ 150 ਬੰਦੇ ਦੀ ਤਾਂ ਰੋਟੀ ਖਾ ਗਏ ਆ ਇਹ।
ਅੱਜ ਦਾ ਬਲੌਗ ਕਰਦੇ ਜੀ ਇੱਥੇ ਖਤਮ। ਚੈਨਲ ਨੂੰ ਕਰੋ ਲਾਈਕ, ਕਮੈਂਟ, ਸਬਸਕ੍ਰਾਈਬ ਤੇ ਮਿਲਦੇ ਆ ਜੀ ਅਗਲੇ ਬਲੌਗ 'ਚ।